ਮਾਨਯੋਗ ਸੀਐਨ ਸਾਹਿਬ ਵੀ ਔਰ ਸਾਡੇ ਡੀਜੀਪੀ ਪੰਜਾਬ ਵੀ ਸਾਰਿਆਂ ਦੀ ਸਟ੍ਰਿਕਟ ਹਦਾਇਤਾਂ ਹੈਗੀਆਂ ਕਿ ਜਿਹੜਾ ਸਾਡਾ ਵਾਰ ਅਗੇਂਸਟ ਡਰੱਗਸ ਹੈ ਉਹਨੂੰ ਅਸੀਂ ਬਿਲਕੁਲ ਪ੍ਰਾਈਮ ਇੰਪੋਰਟੈਂਸ ਦੇਣਾ ਉਹਦੇ ਤਹਿਤ ਮੈਂ ਔਰ ਡੀਸੀ ਸਾਹਿਬ ਨੇ ਅੱਜ ਜਿਹੜਾ ਸਾਡਾ ਜ਼ਿਲ੍ਹੇ ਦਾ ਗਵਰਨਮੈਂਟ ਡੀ ਐਡਿਕਸ਼ਨ ਸੈਂਟਰ ਰੀਹੈਬ ਸੈਂਟਰ ਓਟ ਸੈਂਟਰ ਸਾਰਾ ਕੁਝ ਅਸੀਂ ਵਿਜ਼ਿਟ ਕਰ ਰਹੇ ਹਾਂ ਤੇ ਬਹੁਤ ਹੀ ਆਈ ਵੁੱਡ ਕੰਗਰਾਚੂਲੇਟ ਸਾਡੀ ਹੈਲਥੀ ਗੀ ਟੀਮ ਕਿ ਇਹਨਾਂ ਨੇ ਬਹੁਤ ਹੀ ਅੱਛਾ ਸਾਫ਼ ਸੁਥਰਾ ਪੋਜ਼ਿਟਿਵ ਜੈਟਮੋਸਫੇਅਰ ਰੱਖਿਆ ਹੈ ਜਿਹੜੇ ਉੱਤੇ ਇਨਮੇਟਸ ਵੀ ਸਿਗੇ ਬਹੁਤ ਜ਼ਿਆਦਾ ਸਾਰ ਮੇਰੇ ਲਈ ਵੀ ਬਹੁਤਾਨੀ ਦੀ ਗੱਲ ਸੀ ਕਿ ਇੱਥੇ ਨਾ ਕੇਵਲ ਬਟੇਂਡਾ ਦੇ ਰਾਜਸਥਾਨ ਹਰਿਆਣਾ ਦੇ ਦੂਜੇ ਸਾਡੇ ਪੰਜਾਬ ਦੇ ਨੇੜੇ ਦੇ ਜਿਲ੍ਹੇ ਦੋ ਤੇ ਜ਼ਿਲ੍ਹਿਆਂ ਦੇ ਵੀ ਇਨਵਿਟ ਸੀਗੇ ਵਿੱਚ ਪੀਅਰਲੀ ਸ਼ੋਸ ਕਿ ਬੜਾ ਪੋਜ਼ਿਟਿਵ ਐਟ ਵੈਲਕਮਿੰਗ ਐਟਮੋਸਫੇਅਰ ਦੇ ਰਹੇ ਹਨ ਆਦੀ ਫੈਸਿਲਿਟੀਆਂ ਵੀ ਬਹੁਤ ਜ਼ਿਆਦਾ ਕਮੀ ਪੇਸ਼ੀ ਲੱਗੀ ਨਹੀਂ ਤੇ ਜਿਹੜੀ ਇਨਫਰਾਸਟ੍ਰਕਚਰ ਦੀ ਗੱਲ ਹੈ ਡੀਸੀ ਸਰ ਕੇਅਰ ਇਰ ਉੱਤੇ ਧਿਆਨ ਚ ਇਹਨਾਂ ਨੇ ਪਹਿਲਾਂ ਵੀ ਫੰਡ ਦਿੱਤੇ ਹੋਰ ਵੀ ਪੂਰਾ ਫਲੋਰ ਬਣਾਇਆ ਤੇ ਨਾਲ ਦਿਨ ਅਸੀਂਾਨੂੰ ਇਹ ਪ੍ਰੇਰਿਤ ਕੀਤਾ ਕਿ ਤੁਸੀਂ ਆਪ ਵੀ ਤੋਂ ਨਿਕਲ ਕੇ ਸਕਸੈਸਫੁਲੀ ਨਿਕਲੋ ਔਰ ਬਾਕੀ ਜਿਹੜੇ ਬੱਚੇ ਯੂਥ ਦੇ ਚਿੰ ਅਫਲੈਕਟਿਡ ਹੈ ਉਹਨਾਂ ਲਈ ਇੱਕ ਹੀਰੋ ਬਣ ਕੇ ਸਾਡੀ ਵੀ ਹੈਲਪਫੁਲ ਔਰ ਬਸ ਇਹੀ ਸਭ ਅਸੀਂ ਵਿਜ਼ਿਟ ਕਰ ਰਹੇ ਸੀ ਫੀਡਬੈਕ ਲਿਆ ਔਰ ਜੋ ਵੀ ਜਾਇਜ਼ਾ ਲੈਣਾ ਸੀ ਐਂਡ ਰੀਲ ਕੰਟੀਨਿਊ ਵਿਜ਼ਿਟਿੰਗ ਹਮ ਮੈਡਮ ਇੱਥੇ ਬਾਅਦ ਮੈਸੇਜ ਹਰ ਕੋਲ ਬਾਅਦ ਇਹ ਸਿਰਫ ਕੇਵਲ ਨਸ਼ੇ ਮੁਕਤ ਕੇ ਕਰਦੇ ਆ ਜਿਹੜੇ ਨਸ਼ੇੜੀ ਹੈਗੇ ਨੇ ਜਿਹੜੇ ਨਸ਼ਾ ਛੱਡ ਚੁੱਕੇ ਆ ਉਹਨਾਂ ਦੇ ਕਾਰਡ ਬਣੇ ਇੱਥੋਂ ਦਵਾਈ ਮਿਲ ਜਾਂਦੀ ਹੈ ਉਹ ਇੱਕ ਵਾਰ ਜਾ ਕੇ ਬੇਜੁੰਦੇ ਨੇ ਤੇ ਬਾਹਰ ਕਰਨ ਕੀ ਜੀ ਇਹ ਸਾਰੀ ਚੀਜ਼ਾਂ ਸਾਡੇ ਧਿਆਨ ਚ ਰਿੱਤ ਅਸੀਂ ਜ਼ਰੂਰ ਐਕਸ਼ਨ ਲਵਾਂਗੇ ਤੇ ਪਹਿਲਾਂ ਵੀ ਲੈਂਦੇ ਰਹੇ ਹਾਂ ਬਟ ਯੈਸ ਇਹ ਇੱਕਦਮ ਕੋਈ ਇਮੀਡੀਏਟ 2 ਮਿੰਟ ਦਾ ਸੋਲੂਸ਼ਨ ਨਹੀਂ ਹੈ ਬਟ ਹੁਣ ਸਾਡੀ ਸਾਰੀ ਪਹਿਲਾਂ ਵੀ ਚੱਲ ਰਹੀ ਸੀ ਪਰ ਹੁਣ ਇਹਦੇ ਵਿੱਚ ਅਸੀਂ ਕੰਦਾ ਬਹੁਤ ਜ਼ਿਆਦਾ ਟਾਪ ਪ੍ਰਾਇੋਰਟੀ ਤੇ ਚੱਲ ਰਿਹਾ ਹੈ ਐਂਡ ਵੀਲ ਇਨਸ਼ੋਰ ਕਿ ਅਸੀਂ ਇਹ ਕਮਿਊਨੀਕੇਸ਼ਨ ਦੂਰ ਕਰੀ ਜਿਹੜਾ ਇਥੋਂ ਦਾ ਉਦਰਾਖੰਡ ਦਾ ਜਿਸਨ ਹੈੀ ਹੈ ਉਹਨਾਂ ਦਾ ਕੰਮ ਆਇਆ ਕਿ ਇੱਥੇ ਮਸ਼ਹਾਲ ਸ਼ਹਿਰ ਕੇਂਦਰ ਬਣਾਪਾ ਹੈਗਾ ਨਾਸਟ ਏਰੀਆ ਦਾ ਹੈਗਾ ਤਾਂ ਇੱਥੇ ਜਿਹੜੇ ਨਸ਼ੇੜੀ ਆਉਂਦੇ ਨੇ ਉਹ ਨਾਲ ਤਾਂ ਦਵਾਈ ਲੈ ਜਾਂਦੇ ਆ ਤੇ ਨਾਲ ਜਾਂਦੇ ਜਾਂਦੇ ਸਾਡੇ ਵਰਸਿਟੀ ਨੂੰ ਸਮਾਲਦੇ ਸਮਾਜਾਂ ਚਲੇ ਜਾਂਦੇ ਆ ਤੇ ਇੱਥੇ ਉਹ ਚੌਂਕੀ ਬਣਾਉਣ ਦੀ ਪ੍ਰੋਵੀਜ਼ਨ ਪ੍ਰੋਵੀਜ਼ਨ ਹੈਗੀ ਆ ਪਰ ਉਹ ਬਣੀ ਕਿਉਂ ਨਹੀਂ ਬਣੀ ਜਿੰਨੇ ਸੰਸਾਰ ਦੀ ਮੰਗ ਹੈ ਚੌਂਕੀ ਦੀ ਪ੍ਰੋਵੀਜ਼ਨ ਜੀ ਮੈਂ ਚੈੱਕ ਕਰ ਲਾਂਗੀ ਕਿ ਕੋਈ ਐਦਾਂ ਦੀ ਪ੍ਰੋਬਲਮ ਹੈ ਜਾਂ ਨਹੀਂ ਆਦਰਵਾਇਸ ਤਾਂ ਜਿਵੇਂ ਪਹਿਲਾਂ ਕਿਹਾ ਇਹ ਸੋਲੂਸ਼ਨ ਪੂਰੇ ਕਮਿਊਨਿਟੀ ਲੈਵਲ ਦਾ ਹੈ ਅਸੀਂ ਕੋਈ ਨੂੰ ਸਟਿਗਮਟਾਈਜ਼ ਨਹੀਂ ਕਰ ਸਕਦੇ ਕਿ ਇੱਥੇ ਬਣਿਆ ਹੈ ਤਾਂ ਕੋਈ ਪੋਜ਼ਿਟਿਵ ਹੀ ਉਸ ਟਾਈਮ ਪਾਲਿਸੀ ਡਿਸੀਜਨ ਹੀ ਹੋਣਾ ਜਿਹੜਾ ਇੱਥੇ ਸਟੈਬਲਿਸ਼ ਹੋਇਆ ਤਾਂ ਕਿ ਅਸੀਂ ਉਹਨੂੰ ਵੀ ਦੇਖਣਾ ਤੁਹਾਡੇ ਅਨੁਸਾਰ ਇਹ ਟੇਬਲ ਤੋਂ ਜਲਦੀ ਕਾਰਵਾਈ ਹੋਈ ਹੈ ਜੀ ਤੇ ਹੁਣ ਬਖੰਦਾ ਦੇ ਵਿੱਚ ਤੋਂ ਆਮੀ ਰਹੀ ਹੈ ਅਸੀਂ ਜੀ ਸਾਰੇ ਆਪਣੇ ਰਿਕਾਰਡਸ ਵੈਰੀਫਾਈ ਕਰ ਰਹੇ ਹਾਂ ਤੇ ਜਲਦ ਅਸੀਂ ਵੀ ਇਦਾਂ ਐਕਸ਼ਨ ਲਵਾਂਗੇ ਥੈਂਕ ਯੂ